ਮੋਦੀ ਨੂੰ ਅਸੀਂ ਇਹ ਗੱਲ ਕਹੀ ਸੀ ਵੀ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਬੱਚੇ ਆ ਤੇ ਅਸੀਂ ਜੇ ਤੂੰ ਸਾਡੇ ਅਸੀਂ ਆਏ ਤੇ ਆਏ ਤੇ ਤੇਰੇ ਤੂਤੜੇ ਵੀ ਉਡਾ ਸਕਦੇ ਹਾਂ। ਤੇ ਹੁਣ ਤੇ ਅਸੀਂ ਜਦੋਂ ਆਈ ਤੇ ਆ ਗਏ ਤੇ ਉਹ 10 ਮਿੰਟਾਂ ਦਾ ਕੰਮ ਆ, ਉਹਦੇ ਐਡਾ ਕੋਈ ਜ਼ਿਆਦਾ ਨਹੀਂ।
ਮੈਂ ਖੱਟੜ ਸਰ ਸਰਕਾਰ ਦੇ ਇੱਕ ਸਵਾਲ ਦਾ ਜਵਾਬ ਦੇਣਾ ਚਾਹੁੰਦਾ ਜੀ। ਸਭ ਤੋਂ ਪਹਿਲਾਂ ਤਾਂ ਜਿਹੜਾ ਉਹ ਕਹਿੰਦੇ ਜੀ ਕਿਸਾਨਾਂ ਦਾ ਆਉਣ ਦਾ ਤਰੀਕਾ ਗਲਤ ਵਾ, ਇਹ ਟਰਾਲੀਆਂ ਕਿਉਂ ਲੈ ਕੇ ਆਏ ਆ? ਇੱਕ ਰੋਡ ਤਾਂ ਸਾਨੂੰ ਤੁਸੀਂ ਉੱਥੇ ਜਾਣ ਵਾਸਤੇ ਪ੍ਰੋਵਾਈਡ ਨਹੀਂ ਕਰਵਾ ਰਹੇ, ਔਰ ਅਸੀਂ ਰਹਿਣਾ ਉੱਥੇ ਕਿੱਥੇ ਆ? ਇਹੋ ਹੀ ਸਾਡੇ ਬੈੱਡਰੂਮ ਨੇ, ਇਹੋ ਹੀ ਸਾਡੇ ਘਰ ਨੇ, ਔਰ ਖੁਰਾਕ ਦੀਆਂ ਜਿਹੜੀਆਂ ਵਸਤਾਂ ਅਸੀਂ ਇਹਨਾਂ 'ਚ ਲੋਡ ਕੀਤੀਆਂ ਵਾ, ਅਸੀਂ ਕੋਈ ਇਹਨਾਂ ਦੇ ਵਿੱਚ ਬੰਬ ਨਹੀਂ ਫਿੱਟ ਕੀਤੇ ਹੈਗੇ।
ਨੌਜਵਾਨੋ, ਤੁਸੀਂ ਪਿੱਛੇ ਰਹੋ, ਬਜ਼ੁਰਗ ਅੱਗੇ ਲੱਗਣਗੇ, ਫਿਰ ਤੁਸੀਂ ਪਿੱਛੇ ਲੱਗੋਗੇ।
ਹਾਂਜੀ, ਅਸੀਂ ਤੇ ਹੁਣ ਵੀ ਕਹਿੰਦੇ ਆ ਵੀ ਬਜ਼ੁਰਗ ਅੱਗੇ ਲੱਗਣਗੇ,
ਨੌਜਵਾਨਾਂ ਨੂੰ ਕਿਉਂ ਨਹੀਂ ਅੱਗੇ ਲੱਗਣ ਦੇਣਾ ਤੁਸੀਂ?
ਵੀ ਨੌਜਵਾਨੀ ਸਾਡੀ ਜਿਹੜੀ ਅਸੀਂ ਸਾਂਭ ਕੇ ਰੱਖਣੀ ਆ, ਇਹ ਨਾ ਲੋਕ ਕਹਿਣ ਵੀ ਨੌਜਵਾਨੀ ਨੂੰ ਇਹ ਮਰਵਾਉਣ ਦੇ ਆ ਤੇ ਆਪ ਪਛਾਣ ਦੇ ਆ।
ਇੱਕ ਮੈਂ ਹੋਰ ਇਹਨਾਂ ਨੂੰ ਸੁਚੇਤ ਕਰ ਦੇਣਾ ਚਾਹੁੰਦਾ ਵਾਂ, ਹਰਿਆਣਾ ਵਾਲਿਆਂ ਨੂੰ ਖਾਸ ਕਰਕੇ, ਤੁਸੀਂ ਤਾਂ ਸਾਡੇ ਇੱਥੋਂ ਦਿੱਲੀ ਜਾਣ ਵਾਸਤੇ ਰੋਡ ਦਿੱਤੇ ਕਰ ਬੰਦ, ਤੇ ਜੇ ਬਾਈ ਦੀ ਵਿੱਚ ਕੋਈ ਇਹੋ ਜਿਹੀ ਨੌਬਤ ਆਈ ਤੇ ਤੁਸੀਂ ਚੰਡੀਗੜ੍ਹ, ਤੁਹਾਡੀ ਵੀ ਕੈਪੀਟਲ ਸਿਟੀ ਜਿਹੜੀ ਚੰਡੀਗੜ੍ਹ ਵਾ, ਤੁਸੀਂ ਕਿਹੜੇ ਪਿਓ ਦੇ ਰਸਤੇ ਤੇ ਆਓਗੇ?
ਅਸੀਂ ਤੇ ਵਿਹਲੇ ਥੋੜਾ, ਇਹਨਾਂ ਨੇ ਜਾਣ ਕੇ ਇੱਕ ਹਊਆ ਬਣਾਇਆ ਵੀ ਇਹ ਕਿਸਾਨ ਪਤਾ ਨਹੀਂ ਮਾਰਨ ਵਾਸਤੇ ਆਇਆ। ਜੇ ਅਸੀਂ ਮਾਰਨ ਵਾਸਤੇ ਆਏ ਹੋਏ ਤੇ ਸਾਨੂੰ ਗੋਲੀਆਂ ਮਾਰਦੇ ਸੀ ਤੇ ਅਸੀਂ ਜਰਮਾਨ ਨਾਲ, ਸਬਰ ਨਾਲ, ਸਤਨਾਮ ਵਾਹਿਗੁਰੂ ਕਰਕੇ ਸਹਿਣ ਡਏ ਹਾਂ। ਅਸੀਂ ਤੇ ਕੰਡ ਆਉਣੀ ਆ ਵੀ ਭਾਊ ਸਾਨੂੰ ਮਾਰ ਦਿਓ ਜਾਂ ਰੱਖ ਲਓ, ਅਸੀਂ ਤੇ ਚੱਲੇ ਆ। ਉਹਨਾਂ ਦੀ ਮਰਜ਼ੀ ਆ ਸਾਡੇ ਗੋਲੀਆਂ ਮਾਰਨ, ਉਹਨਾਂ ਦੀ ਮਰਜ਼ੀ ਨਾ ਮਾਰਨ। ਜਿਹੜੇ ਹਰਿਆਣੇ ਦੇ ਵਿੱਚ ਫੌਜ ਇਹਨਾਂ ਲਾਈ, ਉਹ ਵੀ ਸਾਡੇ ਭਰਾ ਵਾ, ਉਹ ਕੋਈ ਦੁਸ਼ਮਣ ਨਹੀਂ ਸਾਡੇ। ਉਹ ਇੰਨੇ ਦੁਖੀ ਹੋਏ ਇਹਨਾਂ ਦੇ ਕੋਲੋਂ, ਇੰਨਾ ਦੁੱਖ ਕਦੇ ਮੇਰੇ ਹਿਸਾਬ ਨਾਲ ਆਪਾਂ ਵੀ ਉਹ ਜਿੰਨੇ ਵਿਚਾਰੇ ਉਹ ਆਂਦੇ ਵੀ ਇਹ ਨਾ ਤੇ ਇਹਨਾਂ ਨੂੰ ਜੀਣ ਦਿੰਦਾ ਤੇ ਨਾ ਸਾਨੂੰ ਜੀਣ ਦਿੰਦਾ, ਸਾਰੀ ਦਿਹਾੜੀ ਡਿਊਟੀ ਤੇ ਬਹਾ ਕੇ ਰੱਖਿਆ।
ਕਿਸਾਨੀ ਮੋਰਚਾ ਲੱਗਿਆ ਹੋਇਆ ਸ਼ੰਭੂ ਬਾਰਡਰ ਤੇ, ਕਿਸਾਨ ਬੈਠੇ ਨੇ, ਬਾਪੂ ਜੀ ਸਾਡੇ ਨਾਲ ਨੇ। ਪਿਛਲੇ ਦਿਨਾਂ ਦੇ ਵਿੱਚ ਬੜੇ ਵਾਇਰਲ ਹੁੰਦੇ ਨੇ, ਮੋਦੀ ਨੂੰ ਸਿੱਧਾ ਕਹਿੰਦੇ ਨੇ ਕਿ ਅਸੀਂ ਦਿੱਲੀ ਤੁਹਾਡੀ ਹਿੱਕ ਤੇ ਨੱਚਾਂਗੇ ਆ ਕੇ, ਅਸੀਂ ਆਪਣੀਆਂ ਮੰਗਾਂ ਮਨਾ ਕੇ ਪਹੁੰਚਾਂਗੇ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਪਿੰਡ ਮੇਰਾ ਝੰਡੇਰ ਮਹਾਂਪੁਰਖਾਂ, ਨਾਮ ਮੇਰਾ ਅੰਗਰੇਜ਼ ਸਿੰਘ, ਤਹਿਸੀਲ ਮੇਰੀ ਖਡੂਰ ਸਾਹਿਬ ਤੇ ਜ਼ਿਲ੍ਹਾ ਮੇਰਾ ਤਰਨਤਾਰਨ।
ਪਿੰਡ ਦੱਸ ਦਿਓ ਬਾਪੂ ਜੀ, ਕਿਹੜਾ ਹੈਗਾ? ਇਹ ਦਿੱਲੀ ਬੈਠਿਆਂ ਨੂੰ ਐ ਲੱਗਦਾ ਕਿ ਪੰਜਾਬੀ ਜਾਂ ਪੰਜਾਬ ਦੇ ਬਜ਼ੁਰਗ ਜਾਂ ਨੌਜਵਾਨ ਸਾਰੇ ਗੁੱਸੇ ਦੇ ਹੀ ਭਰੇ ਪਏ ਨੇ। ਮੈਨੂੰ ਤਾਂ ਇੱਥੇ ਟਰਾਲੀਆਂ 'ਚ ਆ ਕੇ ਲੱਗਦਾ ਅਸੀਂ ਤਾਂ ਹੱਸਦੇ ਹੀ ਬਹੁਤ ਆ।
ਨਾ ਜੀ ਨਾ, ਅਸੀਂ ਗੁੱਸੇ ਵਾਲੇ ਸਾਡੇ ਨਾਂ ਤੇ ਵੱਡੇ ਗੁਰੂ ਗੋਬਿੰਦ ਸਿੰਘ ਵਰਗੇ ਹੋਏ, ਜੇ ਉਹਨਾਂ ਦੇ ਸਾਰਿਆਂ ਨੇ ਇਹ ਐਨ ਸਬਰ ਤੇ ਜ਼ਬਰ ਨਾਲ ਮੁਕਾਬਲਾ ਕੀਤਾ ਤੇ ਅਸੀਂ ਵੀ ਸਬਰ ਤੇ ਜ਼ਬਰ ਨਾਲ ਮੁਕਾਬਲਾ ਕਰਨ ਡਏ ਆ। ਅਸੀਂ ਜੇ ਗੁੱਸੇ ਵਾਲੇ ਨਹੀਂ ਗੇ। ਤੇ ਜਿਹੜੇ ਹਰਿਆਣੇ ਦੇ ਵਿੱਚ ਫੌਜ ਇਹਨਾਂ ਲਾਈ, ਉਹ ਵੀ ਸਾਡੇ ਭਰਾ ਵਾ, ਉਹ ਕੋਈ ਦੁਸ਼ਮਣ ਨਹੀਂ ਸਾਡੇ। ਦੁਸ਼ਮਣ ਸਿਰਫ ਸਰਕਾਰ ਸਾਡੇ ਨਾਲ ਪਤਾ ਨਹੀਂ ਕਿਹੜੀ ਦੁਸ਼ਮਣੀ ਕੱਢਦੀ, ਅਸੀਂ ਆਪਦਾ ਹੱਕ ਮੰਗਦੇ ਆ।
ਤੇ ਹੱਕ ਮੰਗਣ ਦਾ ਆਰਡਰ ਹੈ ਕਿ ਨਹੀਂ ਹੈ? ਹੱਕ ਮੰਗਣ ਡਏ ਆ ਅਸੀਂ। ਆਪਦੇ ਕਾਨੂੰਨ ਬਾਰੇ ਕਹਿੰਦੇ ਵੀ ਸਾਡੇ ਤੇ ਕਾਨੂੰਨ ਨਾ ਥੱਪੋ, ਸਾਨੂੰ ਰੋਟੀ ਖਾਂਦੇ ਰਹਿਣ ਦਿਓ।
ਜਿਵੇਂ ਇਹ ਗੱਲ ਕਰੀ ਜਾਂਦੀ ਹੈ ਕਿ ਵੀ ਦਿੱਲੀ ਜਾਣਾ ਹੀ ਅਣਖ ਦਾ ਮਸਲਾ ਨਹੀਂ ਹੈਗਾਗਾ, ਸਾਡਾ ਤਾਂ ਮਸਲਾ ਹੈ ਕਿ ਸਾਡੀਆਂ ਮੰਗਾਂ ਮੰਨ ਲਓ, ਅਸੀਂ ਤਾਂ ਇੱਥੋਂ ਵਾਪਸ ਚਲੇ ਜਾਵਾਂਗੇ।
ਅਸੀਂ ਤਾਂ ਮੰਗਾਂ ਮੰਨ ਲੈਣ, ਹੁਣੇ ਕਹਿ ਦੇਣ ਵੀ ਅਸੀਂ ਤੁਹਾਡੀਆਂ ਮੰਗਾਂ ਮੰਨਦੇ ਆ। ਅਸੀਂ ਘਰਾਂ ਤੋਂ ਵਿਹਲੇ ਥੋੜਾ ਵਾਂ। ਇਹ ਸਾਰੇ ਕਾਰੋਬਾਰ ਵਾਲੇ ਬੰਦੇ ਆ, ਸਭ ਦਾ ਕਾਰੋਬਾਰ ਵਾ, ਕਿਸੇ ਦੇ ਕੋਈ ਕਾਰੋਬਾਰ ਆ, ਕਿਸੇ ਦਾ ਕੋਈ ਕਾਰੋਬਾਰ ਆ। ਇਹ ਵੀ ਨਹੀਂ ਨਿਰੇ ਜ਼ਮੀਨ ਵਾਲੇ ਹੀ ਆਏ ਆ, ਜ਼ਮੀਨ ਤੋਂ ਵਾਲਿਆਂ ਤੋਂ ਬਿਨਾਂ ਵੀ ਬਹੁਤ ਬੰਦੇ ਆਏ ਆ ਇੱਥੇ। ਇਹ ਨਹੀਂ ਵੀ ਜ਼ਮੀਨਾਂ ਵਾਲੇ ਹੀ ਆਏ ਆ, ਜ਼ਮੀਨ ਤੋਂ ਬਿਨਾਂ ਦੁਕਾਨਦਾਰ ਵੀ ਆਇਆ, ਵਿਦਿਆਰਥੀ ਵੀ ਆਇਆ ਵਾ, ਮਜ਼ਦੂਰ ਵੀ ਆਇਆ ਵਾ, ਸਾਰੇ ਇਹ ਇੱਥੇ ਆਏ ਆ। ਅਸੀਂ ਤੇ ਵਿਹਲੇ ਥੋੜਾ। ਇਹਨਾਂ ਨੇ ਜਾਣ ਕੇ ਇੱਕ ਹਊਆ ਬਣਾਇਆ ਵੀ ਇਹ ਕਿਸਾਨ ਪਤਾ ਨਹੀਂ ਮਾਰਨ ਵਾਸਤੇ ਆਇਆ। ਜੇ ਅਸੀਂ ਮਾਰਨ ਵਾਸਤੇ ਆਏ ਹੋਏ ਤੇ ਸਾਨੂੰ ਗੋਲੀਆਂ ਮਾਰਦੇ ਸੀ ਤੇ ਅਸੀਂ ਜਰਮਾਨ ਨਾਲ ਸਬਰ ਨਾਲ ਸਤਨਾਮ ਵਾਹਿਗੁਰੂ ਕਰਕੇ ਸਹਿਣ ਡਏ ਹਾਂ। ਅਸੀਂ ਕਦੇ ਇਹਨਾਂ ਦੇ ਕੋਈ ਰੋੜਾ ਜਾਂ ਇੱਟਾ ਕੋਈ ਚੀਜ਼ ਮਾਰੀ ਆ? ਤੇ ਨਾ ਅਸੀਂ ਕੱਲ ਨੂੰ ਹੀ ਮਾਰਨੀ ਆ। ਕੱਲ ਨੂੰ ਵੀ ਅਸੀਂ ਸਤਨਾਮ ਵਾਹਿਗੁਰੂ ਦਾ ਨਾਮ ਜਪ ਕੇ ਹੀ ਲੰਘਣਾ ਇਹਨਾਂ ਕੋਲ ਤੇ ਲੰਘ ਜਾਣਾ। ਸਾਡੇ ਸਤਨਾਮ ਵਾਹਿਗੁਰੂ ਜੀ ਪਾਵਰ ਬੜੀ ਆ, ਇਹ ਡਰਦੇ ਹੀ ਉਤੋਂ ਹੀ ਆ ਪਤਾ ਨਹੀਂ।
ਪਰ ਜਿਵੇਂ ਤੁਸੀਂ ਪਿਛਲੀ ਵਾਰ ਵੀ ਕਿਹਾ ਕਿ ਨੌਜਵਾਨੋ ਤੁਸੀਂ ਪਿੱਛੇ ਰਹੋ, ਬਜ਼ੁਰਗ ਅੱਗੇ ਲੱਗਣਗੇ, ਫਿਰ ਤੁਸੀਂ ਪਿੱਛੇ ਲੱਗੋਗੇ।
ਹਾਂਜੀ, ਅਸੀਂ ਤੇ ਹੁਣ ਵੀ ਕਹਿੰਦੇ ਆ ਵੀ ਬਜ਼ੁਰਗ ਅੱਗੇ ਲੱਗਣਗੇ,
ਨੌਜਵਾਨਾਂ ਨੂੰ ਕਿਉਂ ਨਹੀਂ ਅੱਗੇ ਲੱਗਣ ਦੇਣਾ ਤੁਸੀਂ?
ਵੀ ਨੌਜਵਾਨੀ ਸਾਡੀ ਜਿਹੜੀ ਅਸੀਂ ਸਾਂਭ ਕੇ ਰੱਖਣੀ ਆ। ਇਹ ਨਾ ਲੋਕ ਕਹਿਣ ਵੀ ਨੌਜਵਾਨੀ ਨੂੰ ਇਹ ਮਰਵਾਉਣ ਦੇ ਆ ਤੇ ਆਪ ਪਛਾਣ ਹੁੰਦੇ ਆ। ਅਸੀਂ ਤੇ ਆਨੇ ਪਹਿਲੇ ਅਸੀਂ ਤੇ ਕੋਈ ਮਾਰਨਾ ਨਹੀਂ ਉਹਨਾਂ ਦੇ, ਤੇ ਨੌਜਵਾਨ ਐਵੇਂ ਭੜਕੇ ਭੁੜਕੇ ਕਿਤੇ ਉਹਨਾਂ ਦੇ ਇੱਟਾਂ ਰੋੜਾ ਨਾ ਮਾਰ ਦੇਣ, ਕੋਈ ਬਹਾਨਾ ਨਾ ਬਣ ਜੇ।
ਨੁਕਸਾਨ ਆਪਣਾ ਹੋ ਜਾਣਾ ਨਾ ਇਸ 'ਚ।
ਹਾਂ, ਇੱਥੇ ਚ ਆਪਣਾ ਨੁਕਸਾਨ ਹੋਣਾ ਜੇ ਉਹ ਨੌਜਵਾਨੀ ਦੇ ਵਿੱਚ, ਜੇ ਨੌਜਵਾਨੀ ਨੇ ਕਿਉਂ ਭੜਕ ਜਾਣਾ, ਉਹਨਾਂ ਮਾਰਨਾ। ਅਸੀਂ ਤੇ ਇੱਕ ਕੰਡ ਆਉਣੀ ਆ ਵੀ ਭਾਊ ਸਾਨੂੰ ਮਾਰ ਦਿਓ ਜੇ ਰੱਖ ਲਓ, ਅਸੀਂ ਤੇ ਚੱਲੇ ਆ। ਉਹਨਾਂ ਦੀ ਮਰਜ਼ੀ ਆ ਸਾਡੇ ਗੋਲੀਆਂ ਮਾਰਨ, ਉਹਨਾਂ ਦੀ ਮਰਜ਼ੀ ਨਾ ਮਾਰਨ, ਅਸੀਂ ਤੇ ਐਨ ਹੱਥੇ ਜਾਣਾ। ਤੁਸੀਂ ਆ ਸਾਡੀਆਂ ਟਰਾਲੀਆਂ ਵੇਖ ਲਓ, ਇੱਧਰ ਨੂੰ ਕਰਕੇ ਵੇਖ ਲਓ ਵੀ ਸਮਾਨ ਅਸੀਂ ਲੱਦਿਆ ਸਾਲ ਸਾਲ 6-6 ਮਹੀਨਿਆਂ ਦਾ।
ਨਹੀਂ, ਇਹਨਾਂ ਨੂੰ ਬੜਾ ਡਰ ਹੁੰਦਾ। ਆਪਾਂ ਚੱਲਦੇ ਆ, ਜੇਬ 'ਚ ਕੀ ਪਾਇਆ? ਕਿਤੇ ਬੰਬ ਤਾਂ ਨਹੀਂ ਪਾਈ ਬੈਠੇ?
ਉਹ ਨਹੀਂ ਨਹੀਂ ਭਾਈ, ਇਹਦੇ ਮੈਂ ਗਲਾਸ ਪਾਇਆ, ਵੇਖ ਲਓ।
ਦਿਖਾ ਦਿਓ। ਨਹੀਂ, ਇਹਨਾਂ ਨੂੰ ਲੱਗਦਾ ਨਾ, ਇਹਨਾਂ ਨੂੰ ਲੱਗਦਾ, ਇਹਨਾਂ ਨੂੰ ਲੱਗਦਾ।
ਆ ਵੇ, ਆ ਵੇਖ ਲਓ, ਆਹ ਗਲਾਸ ਜੋ ਚਾਹ ਪੀਣ ਨੂੰ।
ਆ ਦੇਖ ਲਓ, ਗਲਾਸ ਹੈ, ਚਾਹ ਵਾਲੇ ਗਲਾਸ ਨੇ, ਬੰਬ ਨਹੀਂ ਹੈਗੇਗੇ। ਆਪਾਂ ਟਰਾਲੀ ਵੀ ਦਿਖਾ ਦਿੰਨੇ ਆ, ਕਿਉਂਕਿ ਇਹਨਾਂ ਨੂੰ ਲੱਗਦਾ ਹੈਗਾ ਵੀ ਇਹ ਪਤਾ ਨਹੀਂ ਜੇਬਾਂ 'ਚ ਕੀ ਪਾਈ ਫਿਰਦੇ ਆ, ਹਨਾ ਬਾਪੂ ਜੀ? ਟਰਾਲੀ ਬਾਪੂ ਜੀ ਪਿੰਡੋਂ ਹੀ ਲੈ ਕੇ ਆਏ ਹੋ ਫਿਰ?
ਹਾਂਜੀ, ਪਿੰਡੋਂ ਲੈ ਕੇ।
ਪਿੰਡੋਂ ਹੀ ਲੈ ਕੇ ਆਏ ਨੇ ਬਾਪੂ ਜੀ ਟਰਾਲੀ ਸਾਰੇ। ਇਸ ਟਰਾਲੀ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਪਾਣੀ, ਦੋ ਸਿਲੰਡਰ ਪਏ ਆ, ਇੱਕ ਪਤੀਲੀ ਪਈ ਹੈ, ਖੰਡ ਵਾਲਾ ਤੌੜਾ ਪਿਆ ਹੈਗਾ,
ਉਹ ਦੋ ਸਿਲੰਡਰ ਪਏ ਜੋ, ਖੰਡ ਵਾਲਾ ਤੋੜਾ ਪਿਆ, ਆਟਾ ਪਿਆ, ਦਾਲਾਂ ਪਈਆਂ, ਰਿਫਾਈਂਡ ਪਏ ਦੋ ਤਿੰਨ ਪੀਪੇ, ਤੇ ਬਾਕੀ ਆਲੂ, ਗੰਢੇ, ਪਿਆਜ਼, ਮਸਾਲਾ, ਹਰ ਇੱਕ ਚੀਜ਼ ਹੀ ਸਾਡੇ ਕੋਲ ਪਈ ਆ, ਭੱਠੀ ਪਈ ਆ, ਹਰ ਇੱਕ ਚੀਜ਼ ਖਾਣ ਪੀਣ ਵਾਲੇ।
ਹਾਂ, ਕਿੰਨੇ ਚਿਰ ਦਾ ਰਾਸ਼ਨ ਜਿਹੜਾ ਤੁਸੀਂ ਹੁਣ ਹਾਂ, ਨਹੀਂ, ਜਿਵੇਂ ਪਿਛਲੀ ਵਾਰ ਤੁਸੀਂ ਇੱਕ ਵੀਡੀਓ 'ਚ ਕਹਿੰਦੇ ਆ ਕਿ ਮੋਦੀ ਨੂੰ ਕੁਝ ਕਿਹਾ ਸੀ ਤੁਸੀਂ।
ਇਹ ਰਾਸ਼ਨ ਸਾਡੇ ਕੋਲ ਸਾਲ ਕੁ ਦਾ ਹੈਗਾ। ਅਸੀਂ ਤੇ ਇੱਕ ਫੇਰ ਮੋਦੀ ਨੂੰ ਅਸੀਂ ਇਹ ਗੱਲ ਕਹੀ ਸੀ ਵੀ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਬੱਚੇ ਆ, ਤੇ ਅਸੀਂ ਜੇ ਤੂੰ ਸਾਡੇ ਅਸੀਂ ਆਏ ਤੇ ਆਏ ਤੇ ਤੇਰੇ ਤੂਤੜੇ ਵੀ ਉਡਾ ਸਕਦੇ ਆ।
ਉਹ ਅਸੀਂ ਜ਼ਰੂਰ ਕਿਹਾ ਵਾ।
ਉਹਨੂੰ ਤੂਤੜੇ ਦਾ ਨਹੀਂ ਪਤਾ ਹੋਣਾ, ਉਹਦਾ ਉਦੋਂ ਪਤਾ ਲੱਗੂ ਜਦੋਂ ਡਾਏ।
ਉਹਨੂੰ ਤੂਤੜੇ ਦਾ ਜਦੋਂ ਡਾਏ ਆ। ਹਰ ਇੱਕ ਕਹਿੰਦਾ ਮੋਦੀ ਤੈਨੂੰ ਡਾ ਦਿਆਂਗੇ, ਉਹ ਵੱਖਰੀ ਗੱਲ ਹੈ।
ਉਹ ਆਪਣੇ ਪਿੰਡ ਵਾਲੇ ਕਹਿੰਦੇ ਨੇ ਤੇ ਕਤੀੜ ਦੀ ਪਤੀੜ ਪੈਂਦੀ ਦੇਖੀ।
ਉਹ ਕਤੀੜ ਦੀ ਪਤੀੜ ਪੈਂਦੀ, ਤੂਤੜਿਆਂ ਦਾ ਨਹੀਂ ਉਹਨੂੰ ਪਤਾ ਵੀ ਤੂਤੜੇ ਹੁੰਦੇ ਕੀ ਆ।
ਹਾਂ, ਤੇ ਨਹੀਂ ਜੇ ਉਹਨੇ ਪੁੱਛ ਲਿਆ ਵੀ ਹੁੰਦੇ ਕੀ ਆ, ਦੱਸਾਂ ਹੀ ਕਦੋਂ।
ਉਹ ਕਰਾਂਗੇ ਹੁਣ ਉਹਦਾ ਹਾਲ। ਉਹ ਇਹਨੂੰ ਕਹ ਟਾਈਮ ਆਉਣ ਤੇ, ਟਾਈਮ ਆਉਣ ਤੇ ਜਦੋਂ ਤੇਰੇ ਪੱਥਰ ਚੁੱਕ ਚੁੱਕ ਕੇ ਨਾ ਉਹ ਮਾਰੇ ਨਾ ਦਰਿਆ ਦੇ ਵਿੱਚੋਂ ਬਾਹਰ, ਤੇ ਉਦੋਂ ਉਹਨੂੰ ਪਤਾ ਲੱਗਾ ਨਹੀਂ ਵੀ ਇੱਕ ਇੱਕ ਕਿੱਲੇ ਦੇ ਤੇ ਅਸੀਂ ਪੱਥਰ ਉਦੋਂ ਹੀ ਢਾਹ ਤੇ।
ਹਾਂ ਹਾਂ ਹੂੰ।
ਤੇ ਹੁਣ ਤੇ ਅਸੀਂ ਜਦੋਂ ਆਈ ਤੇ ਆ ਕੇ ਤੇ ਉਹ 10 ਮਿੰਟਾਂ ਦਾ ਕੰਮ ਆ, ਉਹਦਾ ਐਡਾ ਕੋਈ ਜ਼ਿਆਦਾ ਨਹੀਂਗਾ।
ਪਰ ਇਹ ਗੱਲ ਬੜੀ ਸੋਹਣੀ ਹੈ ਕਿ ਉਧਰ ਜਿਹੜੇ ਲੜ ਵੀ ਰਹੇ, ਉਧਰਲੇ ਪਾਸੇ ਜਿਹੜੇ ਅਰਧ ਸੈਨਿਕ ਬਲ ਖੜੇ ਨੇ, ਉਹ ਵੀ ਸਾਡੇ ਮੁੰਡੇ ਹੀ ਨੇ ਨਾ।
ਉਹ ਸਾਡੇ ਵੀਰ ਵਾ, ਕੋਈ ਪੁੱਤ ਵਾ, ਕੋਈ ਭਰਾ ਵਾ, ਉਹ ਸਾਡੇ ਹੀ ਆ।
ਹੂੰ।
ਤਾਂ ਹੀ ਤੇ ਉਹ ਨੌਕਰੀ ਕਰ ਰਹੇ, ਉਹ ਤਨਖਾਹਾਂ ਲੈ ਰਹੇ, ਆਪਣਾ ਟੱਬਰ ਪਾਲ ਰਹੇ ਆ।
ਉਹ ਨੌਕਰੀ ਕਰ ਰਹੇ ਨੇ। ਹੂੰ
ਉਹ ਇਹਨਾਂ ਤੋਂ ਬਹੁਤ ਜ਼ਿਆਦਾ ਔਖੇ ਆ ਮੋਦੀ ਤੋਂ।
ਹੂੰ
ਇਹ ਨਹੀਂ ਉਹ ਸੌਖੇ ਨਹੀਂ ਗੇ। ਜਾ ਕੇ ਤੁਸੀਂ ਆਪ ਅੱਜ ਮੀਡੀਆ ਕਰ ਲਓ, ਉਹ ਇੰਨੇ ਦੁਖੀ ਹੋਏ ਇਹਨਾਂ ਦੇ ਕੋਲੋਂ, ਇੰਨਾ ਦੁੱਖ ਕਦੇ ਮੇਰੇ ਹਿਸਾਬ ਨਾਲ ਆਪਾਂ ਵੀ ਉਹ ਜਿੰਨੇ ਵਿਚਾਰੇ ਉਹ ਆਂਦੇ ਵੀ ਨਾ ਤੇ ਇਹਨਾਂ ਨੂੰ ਜੀਣ ਦਿੰਦਾ ਤੇ ਨਾ ਸਾਨੂੰ ਜੀਣ ਦਿੰਦਾ, ਸਾਰੀ ਦਿਹਾੜੀ ਡਿਊਟੀ ਤੇ ਬਹਾ ਕੇ ਰੱਖਿਆ।
ਹੂੰ
ਤੇ ਉਹ ਵਿਚਾਰੇ ਕੱਲ ਵੀ ਮੀਂਹ 'ਚ ਰਹੇ। ਅਸੀਂ ਤੇ ਆਂਦੇ ਉਹ ਸਾਡੇ ਨਾਲੋਂ ਵੀ ਤੰਗ ਆ, ਅਸੀਂ ਤੇ ਫੇਰ ਵੀ ਕੋਠੇ ਪਾ ਕੇ ਬੈਠੇ ਆ, ਸਾਡੇ ਤੇ ਕੋਠਿਆਂ 'ਚ ਵੇਖ ਲੈ।
ਹੂੰ। ਨਹੀਂ, ਰਾਤ ਰਾਤ ਔਲੇ ਪਏ, ਗੜੇ ਪਏ ਨੇ ਰਾਤ, ਔਖੇ ਤਾਂ ਨਹੀਂ ਹੋ ਰਾਤ?
ਸਭ ਤੋਂ ਪਹਿਲਾਂ ਤਾਂ ਮੈਂ ਦੱਸ ਦਿਆਂ ਜੀ, ਮੈਂ ਦਿਲਬਾਗ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ੋਨ ਟਾਂਡਾ, ਜ਼ਿਲ੍ਹਾ ਤਰਨਤਾਰਨ, ਉੱਥੋਂ ਅਸੀਂ ਆਏ ਹਾਂ ਜੀ ਔਰ ਬਹੁਤ ਹੀ ਪੀਸਫੁਲੀ ਤਰੀਕੇ ਦੇ ਨਾਲ ਅਸੀਂ ਆਪਣਾ ਪ੍ਰੋਟੈਸਟ ਕਰ ਰਹੇ ਹਾਂ।
ਹਾਂ ਹੂੰ ਜੀ।
ਮੈਂ ਖੱਟੜ ਸਰ ਸਰਕਾਰ ਦੇ ਇੱਕ ਸਵਾਲ ਦਾ ਜਵਾਬ ਦੇਣਾ ਚਾਹੁੰਦਾ ਜੀ। ਸਭ ਤੋਂ ਪਹਿਲਾਂ ਤਾਂ ਜਿਹੜਾ ਉਹ ਕਹਿੰਦੇ ਜੀ ਕਿਸਾਨਾਂ ਦਾ ਆਉਣ ਦਾ ਤਰੀਕਾ ਗਲਤ ਵਾ, ਇਹ ਟਰਾਲੀਆਂ ਕਿਉਂ ਲੈ ਕੇ ਆਏ ਆ?
ਹੂੰ
ਇੱਕ ਰੋਡ ਤਾਂ ਸਾਨੂੰ ਤੁਸੀਂ ਉੱਥੇ ਜਾਣ ਵਾਸਤੇ ਪ੍ਰੋਵਾਈਡ ਨਹੀਂ ਕਰਵਾ ਰਹੇ ਔਰ ਅਸੀਂ ਰਹਿਣਾ ਉੱਥੇ ਕਿੱਥੇ ਆ? ਇਹੋ ਹੀ ਸਾਡੇ ਬੈੱਡਰੂਮ ਨੇ, ਇਹੋ ਹੀ ਸਾਡੇ ਘਰ ਨੇ ਔਰ ਖੁਰਾਕ ਦੀਆਂ ਜਿਹੜੀਆਂ ਵਸਤਾਂ ਅਸੀਂ ਇਹਨਾਂ 'ਚ ਲੋਡ ਕੀਤੀਆਂ ਵਾ, ਅਸੀਂ ਕੋਈ ਇਹਨਾਂ ਦੇ ਵਿੱਚ ਬੰਬ ਨਹੀਂ ਫਿੱਟ ਕੀਤੇ ਹੈਗੇ।
ਹੂੰ
ਔਰ ਇਹ ਦੱਸਣ ਵੀ ਇਹ ਕਿਹੜਾ ਸੰਵਿਧਾਨ ਸਾਨੂੰ ਸਿਖਾ ਰਹੇ ਆ ਜੀ? ਸਾਡੀ ਕੈਪੀਟਲ ਸਿਟੀ ਆ ਦਿੱਲੀ,
ਜੀ।
ਹਰਿਆਣੇ ਨਾਲ ਤਾਂ ਸਾਡੀ ਲੜਾਈ ਨਹੀਂ ਆ।
ਹੂੰ
ਉੱਥੇ ਵੀ ਜਾ ਕੇ ਅਸੀਂ ਪੀਸਫੁਲੀ ਤਰੀਕੇ ਨਾਲ ਕੋਈ ਇਹਨਾਂ ਨੂੰ ਆਨੇ ਵੀ ਇੱਕ ਜਗ੍ਹਾ ਪ੍ਰੋਵਾਈਡ ਕਰੋ, ਅਸੀਂ ਉੱਥੇ ਆਪਦਾ ਪ੍ਰੋਟੈਸਟ ਕਰੀਏ। ਮੰਗਾਂ ਮੰਨਣੀਆਂ ਜਾਂ ਨਹੀਂ ਮੰਨਣੀਆਂ ਉਹ ਤਾਂ ਦੀ ਜੀ ਅੱਗੇ ਦੀ ਗੱਲ ਵਾ।
ਹੂੰ
ਕਮ ਸੇ ਕਮ ਸਾਡਾ ਇਹ ਰਾਈਟ ਤਾਂ ਹੈ ਨਾ ਅਸੀਂ ਦਿੱਲੀ ਜਾ ਕੇ ਵੀ ਜੇ ਪ੍ਰਧਾਨ ਮੰਤਰੀ ਸਾਹਿਬ ਤੁਹਾਡੇ ਕੋਲ ਟਾਈਮ ਨਹੀਂ ਹੈਗਾ ਤਾਂ ਅਸੀਂ ਆ ਜਾਂਦੇ ਹਾਂ।
ਹੂੰ
ਦੂਸਰੀ ਗੱਲ, ਨਵੀਂ ਮੰਗ ਕੋਈ ਨਹੀਂ ਆ, ਜੋ ਪਹਿਲੇ ਸੰਘਰਸ਼ ਦੇ ਵਿੱਚ ਸਾਡੇ ਦੇ ਨਾਲ ਪ੍ਰੋਮਿਸ ਕੀਤੇ ਗਏ ਆ, ਅਸੀਂ ਸਿਰਫ ਉਹਨਾਂ ਨੂੰ ਇਹੀ ਕਹਿਣ ਜਾ ਰਹੇ ਹਾਂ ਵੀ ਜੋ ਪ੍ਰੋਮਿਸ ਕੀਤੇ ਗਏ ਆ ਉਹਨਾਂ ਨੂੰ ਕਾਨੂੰਨੀ ਜਾਮਾ ਜਿਹੜਾ ਉਹ ਅਪਣਾਓ।
ਹੂੰ
ਹੋਰ ਨਵੀਆਂ ਮੰਗਾਂ ਤਾਂ ਮਤਲਬ ਸਾਡੀਆਂ ਕੋਈ ਨਹੀਂ ਆ। ਪਹਿਲੀ ਗੱਲ ਤੇ ਉਹੀ ਮੰਗਾਂ ਨੇ, ਉਹੀ ਮਨਾਉਣ ਵਾਸਤੇ, ਕਿਉਂਕਿ ਸਰਕਾਰ ਮੁੱਕਰ ਰਹੀ ਆ ਤੇ ਅਸੀਂ ਉੱਥੇ ਜਾ ਰਹੇ ਹਾਂ ਜੀ।
ਹੂੰ
ਔਰ ਇਸ ਤੋਂ ਬਾਅਦ ਕੋਈ ਗੱਲ ਨਹੀਂ ਹੈ, ਸਾਨੂੰ ਜਗ੍ਹਾ ਕੋਈ ਪ੍ਰੋਵਾਈਡ, ਕੋਈ ਰੋਡ ਪ੍ਰੋਵਾਈਡ ਨਹੀਂ ਕਰਾਉਣ ਦਾ। ਹਰਿਆਣਾ ਦੇ ਨਾਲ ਤਾਂ ਦੇਖੋ ਜੀ ਸਾਡੀ ਗੱਲ ਹੀ ਕੋਈ ਨਹੀਂ ਆ। ਤੇ ਇੱਕ ਮੈਂ ਹੋਰ ਇਹਨਾਂ ਨੂੰ ਸੁਚੇਤ ਕਰ ਦੇਣਾ ਚਾਹੁੰਦਾ ਵਾਂ, ਹਰਿਆਣਾ ਵਾਲਿਆਂ ਨੂੰ ਖਾਸ ਕਰਕੇ, ਤੁਸੀਂ ਤਾਂ ਸਾਡੇ ਇੱਥੋਂ ਦਿੱਲੀ ਜਾਣ ਵਾਸਤੇ ਰੋਡ ਦਿੱਤੇ ਕਰ ਬੰਦ, ਤੇ ਜੇ ਬਾਈ ਦੀ ਵਿੱਚ ਕੋਈ ਇਹੋ ਜਿਹੀ ਨੌਬਤ ਆਈ ਤੇ ਤੁਸੀਂ ਚੰਡੀਗੜ੍ਹ, ਤੁਹਾਡੀ ਵੀ ਕੈਪੀਟਲ ਸਿਟੀ ਜਿਹੜੀ ਚੰਡੀਗੜ੍ਹ ਵਾ, ਤੁਸੀਂ ਕਿਹੜੇ ਪਿਓ ਦੇ ਰਸਤੇ ਤੇ ਆਓਗੇ?
ਮੇਰੀ ਪਹਿਲੀ ਰਿਕੁਐਸਟ ਇਹੀ ਆ ਵੀ ਆਪਾਂ ਇਹ ਗੱਲਾਂ ਨਾ ਕਰੀਏ, ਲਾ ਮੁਤਾਬਕ ਸੰਵਿਧਾਨ ਮੁਤਾਬਕ ਚੱਲੀਏ। ਅਸੀਂ ਕੋਈ ਵੈਲੂਏਸ਼ਨ ਨਹੀਂ ਫੈਲਾਉਣਾ ਚਾਹੁੰਦੇ।
ਜਿਵੇਂ ਪਿਛਲੀ ਵਾਰ ਵੀ ਜਿਵੇਂ ਮਜ਼ਦੂਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਆਏ ਹੋ ਤੁਸੀਂ, ਪਿਛਲੀ ਵਾਰ ਵੀ ਨਾਅਰੇ ਬੜੇ ਲੱਗੇ ਗਏ ਮਜ਼ਦੂਰ ਕਿਸਾਨ ਏਕਤਾ, ਪਰ ਮਜ਼ਦੂਰਾਂ ਨੇ ਬਾਅਦ ਚ ਕਿਹਾ ਕਿ ਸਾਡਾ ਤਾਂ ਹਾਲ ਹੀ ਨਹੀਂ ਪੁੱਛਿਆ।
ਪੁੱਛਿਆ ਕਿਉਂ ਨਹੀਂ ਜੀ? ਇਹ ਤਾਂ ਸਭ ਇਹਨਾਂ ਦੀਆਂ ਕਹਿਣ ਦੀਆਂ ਗੱਲਾਂ ਨੇ, ਖਰੀਦੇ ਹੋਏ ਬੰਦੇ ਕਹੀ ਜਾ ਰਿਹਾ ਜੀ। ਇੱਕ ਖੇਤੀ ਸੈਕਟਰੀ ਆ ਜਿਹਦੇ ਨਾਲ ਮਜ਼ਦੂਰ ਵੀ ਜੁੜਿਆ ਵਾ। ਇੱਕ ਮੈਂ ਐਗਜ਼ਾਮਪਲ ਦੇ ਤੌਰ ਤੇ ਦੱਸ ਦੇਣਾ ਚਾਹੁੰਦਾ ਵਾਂ, ਜਦੋਂ ਇਹਨਾਂ ਧਨਾਢ ਲੋਕਾਂ ਕੋਲ ਇਹ ਜ਼ਮੀਨਾਂ ਆ ਗਈਆਂ, ਇਹਨਾਂ ਨੇ ਵੱਡੇ ਵੱਡੇ ਕਲਸਟਰ ਬਣਾ ਦੇਣੇ ਆ ਔਰ ਹਾਵੀ ਮਸ਼ੀਨਰੀ ਲਿਆਉਣੀ, ਮਜ਼ਦੂਰੀ ਤੇ ਇਹਨਾਂ ਕਰ ਹੀ ਖਤਮ ਦੇਣੀ ਆ।
ਨਹੀਂ, ਆਪਣੇ ਤਾਂ ਕਨਸੈਪਟ ਰਿਹਾ ਬਾਪੂ ਜੀ, ਪਹਿਲਾਂ ਆਪਾਂ ਕਹਿੰਦੇ ਸੀਗੇ ਵੀ ਸਾਡਾ ਸਾਂਝੀ ਆ ਇਹ, ਸਾਡਾ ਸੀਰੀ ਆ। ਹੁਣ ਤਾਂ ਅਸੀਂ ਵੀ ਕਹਿੰਦੇ ਆ ਕਿ ਸਾਡਾ ਨੌਕਰ ਆ ਬਈ, ਅਸੀਂ ਰੱਖਿਆ ਨੌਕਰ ਰੱਖਿਆ।
ਨਹੀਂ, ਉਹ ਤੇ ਵੇਖ ਵੀਰ ਮੈਂ ਜਿੰਨੇ
ਮਤਲਬ ਬਦਲ ਗਿਆ ਨਾ ਕੁਛ ਸਿਸਟਮ ਤਾਂ ਬਦਲਿਆ ਹੀ ਆ।
ਪਰ ਸਿਸਟਮ ਬਦਲਿਆ ਨਹੀਂਗਾ।
ਆਪਾਂ ਤਾਂ ਪਹਿਲਾਂ ਲਾਗੀ ਤਾਗੀ ਦਾ ਹਿੱਸਾ ਦਾ ਵੀ ਕੱਢ ਦਿੰਦੇ ਹੁੰਦੇ ਸੀਗੇ ਵੀ ਆਹ ਵੀ ਲਾਗੀ ਤਾਗੀ ਸਾਰੇ ਜਨੌਰ ਦਾ। ਹਾਂ ਹੂੰ
ਅੱਜ ਵੀ ਕੱਢਦੇ ਆ। ਜਿਹੜਾ ਸਾਡੇ ਨਾਲ ਭੈਣ ਭਰਾ ਚੱਲ ਕੇ ਚੱਲਦਾ ਨਾ, ਰਲ ਕੇ ਪਿੰਡਾਂ ਦੇ ਵਿੱਚ ਜਾ ਕੇ ਪੁੱਛ ਲਿਓ, ਅੱਜ ਵੀ ਦੁੱਖ ਸੁੱਖ ਦੇ ਵੇਲੇ ਉਹਨਾਂ ਦੇ ਨਾਲ ਅਸੀਂ ਪੂਰੇ ਖੜੇ ਹੁੰਨੇ ਆ।
ਹੂੰ
ਇਹ ਕੋਈ ਜਿਹੜੇ ਬੰਦੇ ਹੁੰਦੇ ਨਾ ਸ਼ੈਤਾਨ, ਉਹ ਸ਼ੈਤਾਨੀ ਤੇ ਤੁਹਾਨੂੰ ਪਤਾ ਹੀ ਉਹ ਵਿੱਚ ਪੰਗੇ ਪਾਉਂਦੇ, ਗੱਲ ਇਹ ਕੋਈ ਨਹੀਂ ਹੈਗੀ। ਨਹੀਂ ਤਾਂ ਤੁਸੀਂ ਸਾਡੇ ਪਿੰਡ ਹੀ ਜਾ ਕੇ ਵੇਖ ਲਿਓ ਵੀ ਇਹ ਕਹਿਣਗੇ ਅੱਜ ਜਿੱਦਣ ਅਸੀਂ ਤੁਰੇ ਆ ਉਦਣ ਹੀ ਇੱਕ ਮਜ਼ਦੂਰ ਦੀ ਮਰਗ ਹੋਈ, ਸਾਰੇ ਜਾਣੇ ਉੱਥੇ ਜੋ ਕਿਸੇ ਕੋ ਤਿਲ ਫੁੱਲ ਚਲਿਆ ਸਾਰੇ ਦੇ ਕੇ ਆਏ ਆ ਉਹਦੇ ਘਰ ਵੀ ਭਾਈ ਇਹਦਾ ਸੰਸਕਾਰ ਹੋਣਾ, ਇਹਨੂੰ ਤਿਲ ਫੁੱਲ ਦੀ ਲੋੜ ਵਾ, ਇਹਨੂੰ ਦਿਓ।
ਹੂੰ ਹੂੰ
ਇਹ ਨਹੀਂ ਗੱਲ ਕੋਈ ਮਜ਼ਦੂਰ ਸਾਡੇ ਭਰਾ ਵਾ, ਮੇਰੇ ਹਿਸਾਬ ਨਾਲ ਤਾਂ ਕਈ ਮਜ਼ਦੂਰ ਵਿੱਚ ਆਏ ਹੋਣੇ ਸਾਡੇ ਨਾਲ, ਭਲਕੇ ਸਾਡੀ ਟਰਾਲੀ 'ਚ ਆ ਜਾਣੇ, ਨਹੀਂ ਤੇ ਭਲਕੇ ਪੁੱਛ ਲਓ ਵੀ ਮਜ਼ਦੂਰ ਕਿਸ ਤਰ੍ਹਾਂ ਆ ਗਏ ਆ।
ਹੂੰ
ਮਜ਼ਦੂਰ ਕੱਲ੍ਹ ਨੂੰ ਸਾਡੀ ਟਰਾਲੀ 'ਚ ਵੀ ਆ ਰਹੇ ਆ।
ਇੱਕ ਵਾਰੀ ਤੂਤੜੇ ਵਾਲੀ ਗੱਲ ਫੇਰ ਸੁਣਾਇਓ ਮੈਨੂੰ ਕਰਾ
ਅਸੀਂ ਉਹਨੂੰ ਮੈਂ ਕਿਹਾ ਵੀ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਬੱਚੇ ਆ, ਤੇ ਉਹ ਆਂਦਾ ਵੀ ਤੁਹਾਡੇ ਕੋਲ ਲੰਘਿਆ ਨਹੀਂ ਜਾਣਾ।
ਜੀ।
ਮੈਂ ਵੀ ਅਸੀਂ ਤੂਤੜੇ ਡਾ ਦਿਆਂਗੇ ਇਹਦੀ, ਇਹ ਨਹੀਂ ਛੱਡਾਂਗੇ ਵੀ ਤੁਸੀਂ।
ਹਾਂ, ਮੈਂ ਕਿਹਾ ਤੂਤੜੇ ਲਾ ਕੇ ਆਹ ਬਾਪੂ ਜੀ ਵੀ ਨੇ ਸਾਡੇ। ਬਾਪੂ ਜੀ ਕਹਿੰਦੇ ਨੇ ਆਪਾਂ ਤਾਂ ਪੰਜਾਬੀ ਆ, ਬੜੇ ਖੁਸ਼ ਨਜ਼ਰ ਆਉਣੇ ਹੁੰਦੇ ਆ, ਤੁਹਾਡੀਆਂ ਤਾਂ ਮੁੱਛਾਂ ਤੋਂ ਹੀ ਨਜ਼ਰ ਆ ਰਿਹਾ ਵੀ ਖੁਸ਼ ਹੋ ਪੂਰੇ ਚੜ੍ਹਦੀ ਕਲਾ ਚੋਂ ਹੈ।
ਬਿਲਕੁਲ ਜੀ ਬਿਲਕੁਲ। ਇਹ ਆ ਜੀ ਵੇਖੋ, ਗੱਲ ਤੇ ਹੁਣ ਜਦੋਂ ਜੋ ਵੀ ਹੋ ਰਿਹਾ ਉਹ ਤੁਹਾਨੂੰ ਪਤਾ ਹੀ ਆ, ਦੱਸਤਾ ਨਾ ਵੱਡਿਆਂ ਬਜ਼ੁਰਗਾਂ ਨੇ, ਸਾਡੇ ਚ ਛੋਟੇ ਆ।
ਹੂੰ ਨਹੀਂ, ਉਹਨਾਂ ਨੇ ਕਿਹਾ ਆਪਾਂ ਸਹਿਜ ਆ, ਅਸੀਂ ਖੁਸ਼ ਆ, ਅਸੀਂ ਆਪਣੀ ਅਸੀਂ ਸੰਘਰਸ਼ ਲੜ ਰਹੇ ਆ।
ਇਹ ਘਰ ਦੇ ਵਿੱਚ ਲੜਾਈ ਹੋਵੇ ਨਾ, ਪਿਓ ਪੁੱਤ ਲੜਦੇ ਹੋਣ ਬੁਰੇ ਲੱਗਦੇ ਆ।
ਹੂੰ
ਉਹ ਇੱਕ ਹਿੰਦੁਸਤਾਨ ਦਾ ਜਿਹੜਾ ਕੋਈ ਮੰਤਰੀ ਬਣਦਾ ਵਾ, ਉਹ ਆਪਣੇ ਇੱਕ ਬਾਪ ਦੀ ਜਗ੍ਹਾ ਤੇ ਹੁੰਦਾ, ਤੇ ਇਹ ਜਨਤਾ ਨਾਲ ਜਿਹੜੀ ਲੜਾਈ ਕਰਨ ਡਿਆ ਇਹ ਬਹੁਤ ਘਟੀਆ ਵਾ।
ਹੂੰ
ਅਸੀਂ ਸ਼ਾਰਟਕਟ ਹੀ ਮਾਰਦੇ ਆ ਵੀ ਇਹਨੂੰ ਕੰਮ ਨਹੀਂ ਕਰਨਾ ਚਾਹੀਦਾ। ਹਰ ਗਰੀਬ ਮਜ਼ਦੂਰ ਇਹਦੇ ਦੁਕਾਨ ਦਾ ਸਾਰਾ ਹੀ ਆਉਂਦਾ ਵਾ, ਤੇ ਇਹਦੇ ਲੈ ਬੈਠਾ ਮੁਲਕ ਨੂੰ ਇੱਦਾਂ।
ਹੂੰ ਮਤਲਬ ਲਾਣੇਦਾਰੀ ਕਿਸੇ ਨੂੰ ਹੋਰ ਦੇ ਦਈਏ ਹੁਣ।
ਲਾਣੇਦਾਰੀ ਹੋਰ ਆ ਜੇ ਬਹੁਤਾ ਵਧੀਆ ਹੋ ਜੇ, ਪਰ ਇਹਨੇ ਲੱਥਣਾ ਨਹੀਂ ਜੇ ਹੈਗਾ, ਇਹ ਵੀ ਗੱਲ ਯਾਦ ਰੱਖਿਓ।
ਹੂੰ ਹੂੰ ਲਓ ਜੀ, ਇਹ ਕਿਸਾਨ ਨੇ ਜੀ, ਇਹਨਾਂ ਦੀ ਟਰਾਲੀ ਹੈ, ਬਾਪੂ ਅੰਗਰੇਜ਼ ਸਿੰਘ ਨੇ ਤੇ ਹੋਰ ਬਹੁਤ ਸਾਰੇ ਬਜ਼ੁਰਗ ਇੱਥੇ ਖੜੇ ਨੇ। ਤੁਸੀਂ ਬੰਬ ਬੰਬ ਕਹਿੰਦੇ ਬਾਪੂ ਤੁਹਾਨੂੰ?
ਹਾਂ ਨਹੀਂ ਨਹੀਂ,
ਬੰਬ ਕਹਿੰਦੇ ਆ ਜੀ।
ਬੰਬ ਕਿਉਂ ਕਹਿੰਦੇ ਨੇ?
ਇਹਦੀਆਂ ਗੱਲਾਂ ਹੀ ਬੰਬ ਵਾਲੀਆਂ ਜੀ।
ਹੈਂ,
ਇਹਨਾਂ ਦਾ ਨਾਂ ਹੀ ਆਪਣਾ ਪਿੰਡ ਜਾ ਕੇ ਸਾਡੇ ਪੁੱਛ ਲਓ, ਬਾਪੂ ਅੰਗਰੇਜ਼ ਸਿੰਘ ਬੰਬ, ਝੰਡੇਰ ਮਹਾਂਪੁਰਖਾਂ ਦੇ।
ਉਹ ਐ ਨਾ ਕਹਿੰਦਾ ਤੁਹਾਡਾ ਪਿੰਡ ਕਿਹੜਾ ਸੀਗਾ? ਉਹ ਬਾਅਦ ਚ ਕਹਿੰਦੇ ਨੇ ਝਮੇਰ ਮਾਹਰ ਚ ਪੁਰਖਾਂ ਵਾਲੇ ਬੰਬ ਚੱਕੀ ਫਿਰਦੇ ਆ। ਉਹ ਬਾਅਦ ਚ ਬੰਦਾ ਨਿਕਲਿਆ ਬੰਬ, ਕਹਿੰਦੇ ਬੰਦੇ ਦਾ ਨਾਂ ਨਹੀਂ ਬੰਬ ਸਾਡੇ ਦਾ ਤਾਂ ਹੈਂ।
ਇਹ ਨਹੀਂ ਬੰਬ ਨਹੀਂ ਕਹਿਣਾ। ਨਹੀਂ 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 ਬੰਬ ਨਹੀਂ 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 ਜੀ, ਬੰਬ ਨਹੀਂ। ਸਾਡੇ ਜਿਹੜੇ ਮਹਾਂਪੁਰਖ ਹੋਏ ਨਾ ਸ਼ਹੀਦ, ਉਹਨਾਂ ਨੇ ਵੀ ਛੇਵੇਂ ਪਾਤਸ਼ਾਹ ਨਾਲ ਕੁਰਬਾਨੀਆਂ ਦਿੱਤੀਆਂ।
ਹਾਂਜੀ, ਵੈਸੇ ਪਿੰਡ 'ਚ ਕਹਿੰਦੇ ਨੇ ਤੁਹਾਡਾ ਵੈਸੇ ਤਖੱਲਸ ਆ
ਹਾਂ ਨਹੀਂ, ਝੰਡੇਰ ਮਹਾਂਪੁਰਖਾਂ ਦਾ ਵਾ ਸਾਡਾ ਆ, ਜਿਹੜੇ ਆ ਸੰਤ ਉਹਨਾਂ ਦੀ ਅੰਸ਼ ਬੰਸ਼ ਚੋਂ, ਤੇ ਉਹ ਵੀ ਉਹਨਾਂ ਦੀ ਅੰਸ਼ ਬੰਸ਼ ਚੋਂ ਸਾਡੇ ਬਾਬਿਆਂ ਦੀ ਚੋਂ।
ਜੀ। ਲਓ ਜੀ, ਇਹ ਹਾਸੇ ਖੇਡੇ ਨੇ, ਬਾਪੂ ਹੱਸਦੇ ਵੀ ਨੇ, ਪਰ ਅਸੀਂ ਇਸ ਸਮੇਂ ਲੜਾਈ ਵਿੱਢੀ ਹੋਈ ਹੈ ਸਰਕਾਰ ਦੇ ਵਿਰੁੱਧ ਤੇ ਅਸੀਂ ਮੰਗਾਂ ਮਨਾ ਕੇ ਪਹੁੰਚਾਂਗੇ। ਇਹ ਹਾਲਾਤ ਨੇ ਕਿ ਟਰਾਲੀ ਦੇ ਵਿੱਚ ਸਾਰਾ ਸਾਧਨ ਹੈ, ਜਿਹੜਾ ਖਾਣ ਪੀਣ ਦਾ ਸਮਾਨ ਹੈ, ਪਾਣੀ ਹੈ, ਸਿਲੰਡਰ ਹੈ, ਚੁੱਲ੍ਹਾ ਹੈਗਾ, ਖੰਡ ਹੈ, ਹੋਰ ਕੁਝ ਨਹੀਂ ਹੈ। ਸਿਰਫ ਆਪਣੀਆਂ ਮੰਗਾਂ, ਆਪਣੇ ਹੱਕ ਮੰਗਣ ਆਏ ਨੇ ਕਿਸਾਨ ਸ਼ੰਭੂ ਬਾਰਡਰ ਤੇ। ਅਸੀਂ ਤੁਹਾਨੂੰ ਇਹ ਸਾਰੀਆਂ ਰਿਪੋਰਟਾਂ ਦਿਖਾਉਂਦੇ ਰਹੇ। ਕੈਮਰਾਮੈਨ ਹਰਪ੍ਰੀਤ ਦੇ ਨਾਲ ਹੈਪੀ ਭਗਤਾ।